ਸਫਾਈ ਨਹਿਰਾਂ ਦੀ ਹੈ ਹੀ ਨਹੀਂ ਕਿ ਪਾਣੀ ਸੂਏ 'ਚ ਆ ਨਹੀਂ ਰਿਹਾ ਜੀ।
ਹੂੰ
ਹਾਂਜੀ, ਤੇ ਟੇਲਾਂ ਤੇ ਪਾਣੀ ਜਾਣ ਡਿਆ, ਸਫਾਈ ਹੈ ਨਹੀਂ। ਵੇਖੋ ਤੁਹਾਡੇ ਸਾਹਮਣੇ, ਸਫਾਈ ਤਾਂ ਹੋ ਨਹੀਂ ਰਹੀ ਦੀ।
ਹੂੰ
ਹਾਂਜੀ, ਇੱਟਾਂ ਟੁੱਟੀਆਂ ਨੇ, ਹਰ ਪਾਸੇ ਸੂਏ ਦਾ ਮਾੜਾ ਹਾਲ ਆ।
ਘਾਹ ਬੂਟ ਵਿੱਚ ਬੜਾ?
ਘਾਹ ਬੂਟ ਬਹੁਤ ਜ਼ਿਆਦਾ ਵਿੱਚ ਜੀ।
ਹੋਰ ਕੀ ਕੀ ਵਿੱਚ ਬੂਟੀ ਬਾਟੀ?
ਬੂਟੀ ਬਾਟੀ ਆ ਸਭ ਕੁਝ ਵਿੱਚ। ਵੇਖੋ ਘਾਹ ਕਿੰਨਾ ਵਾ।
ਹੂੰ ਤੇ ਜਿਹੜਾ ਸਰਕਾਰੀ ਦੇ ਟੇਲਾਂ ਦੇ ਪਾਣੀ ਪਹੁੰਚਾਵਾਂ, ਕਿੰਨਾ ਕੁ ਪੁੱਜ ਗਿਆ?
ਹਾਂਜੀ। ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ? ਪਾਣੀ ਪਹੁੰਚ ਨਹੀਂ ਡਿਆ ਟੇਲਾਂ ਤੇ ਜੀ।
ਹੂੰ ਇਹ ਕਿਹੜੀ ਟੇਲ ਆ?
ਪਾਣੀ ਘੱਟ ਹੀ ਪਹੁੰਚਣ ਡਿਆ। ਇਹ ਮੁਸਤਾ ਨੂੰ ਜਾਂਦੀ, ਬ- ਬੱਚਕ ਨੂੰ ਜਾਂਦੀ ਹੈ ਜੀ।
ਅੱਛਾ, ਹੋਰ ਹੋਰ ਵੀ ਕਹਿੰਦੇ ਉਹ ਵੀ ਜਿਹੜੇ ਖਾਲੇ ਬਣਾਏ ਰੁ- ਰੁੜ ਗਏ ਉਹ ਵੀ?
ਚੌਰਾਂ ਤੱਕ। ਸਾਡੇ ਉੱਧਰ ਤਾਂ ਰੋਹੀ ਵਾਲ ਖਾਲੇ ਬਣਿਆ, ਖਾਲੇ ਨਵੇਂ ਬਣੇ, ਖਾਲੇ ਰੁੜ ਗਏ ਆ ਜੀ।
ਹੂੰ।
ਖਾਲੇ ਸੀਮਿੰਟ ਹੀ ਨਹੀਂ ਪਾਇਆ ਖਾਲ ਦੇ ਵਿੱਚ, ਖ- ਕੱਚਾ ਸੀਮਿੰਟ ਮਾੜਾ ਮੋਟਾ ਪਾਇਆ, ਖਾਲ ਰੁੜ ਗਿਆ ਸਾਰੇ, ਟੁੱਟ ਗਿਆ, ਪਾਣੀ ਪਾਣੀ ਨਹੀਂ ਜਾਣ ਡਿਆ।
ਹੂੰ
ਹਾਂਜੀ।
ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ?
ਦਾਅਵੇ ਤਾਂ ਸਰਕਾਰ ਬਥੇਰੇ ਕਰਦੀ ਆਹ ਕਰ ਦਾਂਗੇ, ਜੇ ਕਰਦਾ। ਸਰਕਾਰ ਨੇ ਕੀਤਾ ਕੀ ਆ? ਕੱਖ ਨਹੀਂ ਕੀਤਾ ਜੀ।
ਹੂੰ ਹੂੰ
ਸਿਰਫ ਵੋਟਾਂ ਵਾਸਤੇ ਹੀ ਆ।
ਨਹਿਰਾਂ ਦੀ ਸਫਾਈ ਹੋਈ ਕੋਈ?
ਕੋਈ ਨਹਿਰਾਂ ਸਫਾਈ ਨਹੀਂ ਹੋਈ। ਕੀਤੀ ਆ ਮਾੜੀ ਮੋਟੀ ਕੀਤੀ, ਕੀ ਸਫਾਈ ਕੀਤੀ ਇਹਨਾਂ?
ਮੇਰਾ ਨਾਮ ਗੁਰਦੀਪ ਸਿੰਘ ਆ ਤੇ ਮੈਂ ਮੁਸਤਾਬਾਦ ਜੱਟਾਂ ਦਾ ਅ, ਕਿਸਾਨ ਆ।
ਹੂੰ
ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ। ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਭੁੰਬਲੀ ਨੂੰ ਜਾਂਦਾ, ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਹ ਨਿਕਲਦਾ। ਤੇ ਅਸੀਂ ਕੋਸ਼ਿਸ਼ ਕ- ਤੇ ਸਾਡੀ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜੇ ਨਹਿਰੀ ਪਾਣੀ, ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥ- ਥੱਲੜਾ ਪਾਣੀ ਵੀ ਬਚੂਗਾ ਤੇ ਅ, ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ। ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦਾ ਪ- ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ, ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ। ਜੇ ਟੈਂਡਰ ਹੁੰਦੇ ਆ ਤੇ ਉਹ ਉਸ ਟਾਈਮ ਹੁੰਦੇ ਆ ਵੀ ਉਹ ਉਧਰੋਂ ਪਾਣੀ ਝ- ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਛੱਡ ਦਿੰਦੇ ਆ, ਤੇ ਫਿਰ ਮਾੜੀ ਮੋਟੀ ਜੇਸੀਬੀ ਫੇਰ ਕੇ ਤੇ ਉਹ ਸ- ਖਾਨਾ ਪੂਰਤੀ ਕਰਕੇ ਤੇ ਉਹ ਸ- ਸਾਰਾ ਕੰਮ ਸਫਾਈ ਦਾ ਲਪੇਟ ਲਿਆ ਜਾਂਦਾ ਤੇ ਕਰੋੜਾਂ ਰੁਪਈਏ ਆਂ ਦਾ ਜਿਹੜਾ ਉਹ ਹੇਰਾਫੇਰੀ ਹੋ ਜਾਂਦੀ ਆ। ਤੇ ਹੇਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ, ਪੂਰਾ ਨਹੀਂ ਪਹੁੰਚਦਾ ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪ- ਪੈਂਦੀਆਂ ਨੇ ਮੋਗਿਆਂ ਦੇ ਅੱਗੇ। ਬੋਰੀਆਂ ਲਾ ਕੇ ਫਿਰ ਪਾਣੀ ਚਾੜਿਆ ਜਾਂਦਾ ਜਿਹੜਾ ਕਿ ਮਾੜਾ ਮੋਟਾ ਹੁੰਦਾ। ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੁੱਟ ਹੋ ਗਏ ਤੇ ਗਏ ਆ। ਕਰੋੜਾਂ ਰੁਪਈਆ ਸਰਕਾਰ ਨੇ ਉਹ 'ਤੇ ਇਨਵੈਸਟ ਕੀਤਾ, ਪਰ ਉਹ ਤੇ ਘਟੀਆ ਮਟੀਰੀਅਲ ਹੋਣ ਕਰਕੇ, ਪੂਰਾ ਮਟੀਰੀਅਲ ਨਾ ਲਾ- ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ ਤੇ ਟੁੱਟਣ ਕਰਕੇ ਕਈ ਦਾ ਕਈ ਵਾਰਾਂ ਦੋ ਦੋ ਦਿਨ ਉਹ 'ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ ਤੇ ਟਾਈਮ ਦੇ ਨਾਲ ਜ਼ਿਮੀਂਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਿਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ, ਬੜੀ ਪਰੇਸ਼ਾਨੀ ਹੁੰਦੀ ਆ। ਅਸੀਂ ਤੇ ਮਹਿਕਮੇ ਤੋਂ ਮੰਗ ਕਰਦੇ ਆ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ, ਕਿਉਂ ਬਾਰ-ਬਾਰ ਇਦਾਂ ਹੁੰਦਾ।
ਇਸ ਕਰਕੇ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਕੰਕਰੀਟ ਦੇ ਬਣੇ ਖਾਲੇ ਆ ਉਹਨਾਂ ਦਾ ਦੇਖਿਆ ਜਾਵੇ ਵੀ ਇਹ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ, ਇਹ ਕਿੱਥੇ ਹੇਰਾਫੇਰੀ ਹੋਈ ਆ, ਕਿਉਂ ਇਦਾਂ ਹੋਇਆ ਵਾ, ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ। ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ ਤੇ ਹੇਠਲਾ ਪਾਣੀ ਬਚਾਉਣਾ ਇਸ ਮੌਕੇ ਬਹੁਤ ਜ਼ਰੂਰੀ ਆ ਤੇ ਖੇਤੀ ਵਾਸਤੇ ਲਾਹੇਵੰਦ ਵਾ ਇਹ ਜਿਹੜਾ ਸਾਡਾ ਕੁਦਰਤੀ ਪਾਣੀ ਆ। ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਕਮਿਆਂ ਤੋਂ ਜਾਂਚ ਦੀ ਮੰਗ ਕਰਦਾ।
ਸਾਡਾ ਸਾਹ ਦਾ ਮਸਲਾ ਵਾ।
ਇੱਥੋਂ ਲਿਆ ਦੇ ਉਹਨਾਂ।